ਜਾ ਕੇ ਇਸ਼ਨਾਨ ਕਰਦੇ। ਜਿਹੜੇ ਇਹਨਾਂ ਦੇ ਸਰੀਰ ਤੇ ਜ਼ਖਮ ਲੱਗੇ ਹੁੰਦੇ, ਉਹ ਜ਼ਖਮ ਵੀ ਇਸ਼ਨਾਨ ਕਰਕੇ ਇਹਨਾਂ ਦੇ ਠੀਕ ਹੋ ਜਾਂਦੇ। ਉਹ ਇਹੋ ਜਿਹਾ ਅੰਮ੍ਰਿਤ ਜਲ ਹੈ ਜਿਹੜਾ ਛਕ ਲੈਂਦਾ ਹੈ, ਉਹ ਫਿਰ ਮੌਤ ਨੂੰ ਵੀ ਮਖੌਲਾਂ ਕਰਦਾ, ਮੌਤ ਤੋਂ ਵੀ ਨਹੀਂ ਡਰਦਾ ਹੈ। ਇਸ ਕਰਕੇ ਇਹਨਾਂ ਦਾ ਇਸ਼ਨਾਨ ਕਰਨਾ ਰੋਕਣਾ ਚਾਹੀਦਾ। ਗੁਰਮੁਖੋ, ਸਾਡੇ ਕੁਝ ਇਤਿਹਾਸਕਾਰ, ਕੁਝ ਪ੍ਰਚਾਰਕ ਨੇ ਉਹ ਸਰੋਵਰ ਦੇ ਜਲ ਨੂੰ ਆਮ ਪਾਣੀ ਦੱਸਦੇ, ਕਹਿੰਦੇ ਪਾਣੀ ਹੈ, ਨਦੀਆਂ ਵਿੱਚ ਵੀ ਚੱਲਦਾ ਪਿਆ, ਸਰੋਵਰਾਂ ਵਿੱਚ ਵੀ ਪਾਣੀ ਹੈ। ਉਦਾਹਰਨ ਦੇ ਦਿੰਦੇ ਵੀ ਡੱਡੂ ਵੀ ਪਾਣੀ ਵਿੱਚ ਨਹਾਉਂਦਾ ਤੇ ਮੱਛੀ ਵੀ ਨਹਾਉਂਦੀ ਹੈ, ਉਹਨਾਂ ਦਾ ਤੇ ਭਲਾ ਨਹੀਂ ਹੋਇਆ, ਤੇਰਾ ਭਲਾ ਕਿਵੇਂ ਹੋਵੇ? ਪਰ ਬਚਨ ਇਹ ਹੈ, ਨਦੀਆਂ ਦੇ ਕਿਨਾਰਿਆਂ ਤੇ ਬੈਠ ਕੇ ਕੋਈ ਸਿਮਰਨ ਭਜਨ, ਕੋਈ ਜਪ ਤਪ, ਕੋਈ ਪਾਠ ਪੂਜਾ ਨਹੀਂ ਹੈ। ਸਰੋਵਰ ਗੁਰਦੁਆਰੇ ਹੈ, ਚੌਵੀ ਘੰਟੇ ਉੱਥੇ ਬਾਣੀ ਪੜ੍ਹੀ ਜਾਂਦੀ ਹੈ। ਉਹ ਪਾਣੀ ਪਾਣੀ ਨਹੀਂ ਰਹਿ ਗਿਆ, ਉਹ ਪਾਣੀ ਜਲ ਬਣ ਗਿਆ, ਜਲ ਵੀ ਨਹੀਂ, ਉਹ ਅੰਮ੍ਰਿਤ ਬਣ ਗਿਆ ਹੈ। ਦਸਵੇਂ ਪਾਤਸ਼ਾਹ ਨੇ ਸਰੋਵਰ, ਦਸਵੇਂ ਪਾਤਸ਼ਾਹ ਨੇ ਦਰਿਆ ਦਾ ਹੀ ਪਾਣੀ ਮੰਗਾਇਆ ਨਾ ਸਤਲੁਜ ਦਾ, ਹੈ ਤੇ ਪਾਣੀ ਹੈ। ਕੋਲ ਬੈਠ ਕੇ ਪੰਜ ਬਾਣੀਆਂ ਪੜ੍ਹੀਆਂ, ਪਾਣੀ ਤੋਂ ਮਹਾਰਾਜ ਨੇ ਅੰਮ੍ਰਿਤ ਬਣਾ ਦਿੱਤਾ। ਕਿਵੇਂ ਬਣਾਇਆ? ਬਾਣੀ ਪੜ੍ਹ ਕੇ। ਤੇ ਜਿਹੜਾ ਆਪਣਾ ਸਰੋਵਰ ਹੈ ਸ੍ਰੀ ਦਰਬਾਰ ਸਾਹਿਬ ਦਾ, ਚੌਵੀ ਘੰਟੇ ਉੱਥੇ ਬਾਣੀ ਪੜ੍ਹੀ ਜਾਂਦੀ ਹੈ, ਕਦੇ ਕੀਰਤਨ, ਕਦੇ ਪਾਠ, ਕਦੇ ਅਰਦਾਸ। ਬੇਅੰਤ ਸੰਗਤਾਂ ਜਦੋਂ ਵੀ ਜਾਓਗੇ ਨਾ, ਰਾਤ ਨੂੰ ਜਾਓ, ਦਿਨੇ ਜਾਓ, ਸੰਗਤਾਂ ਗੁਟਕਾ ਸਾਹਿਬ ਲੈ ਕੇ ਬੈਠੀਆਂ ਹੀ ਹੁੰਦੀਆਂ। ਕੋਈ ਸੁਖਮਨੀ ਸਾਹਿਬ ਪੜ੍ਹਦਾ, ਕੋਈ ਜਪਜੀ ਸਾਹਿਬ ਪੜ੍ਹਦਾ ਪਿਆ। ਜਿੱਥੇ ਇੰਨਾ ਬਾਣੀ ਦਾ ਪ੍ਰਵਾਹ ਚੱਲੇ ਤੇ ਉਹ ਜਲ ਨੂੰ ਆਪਾਂ ਨਹਿਰ ਦੇ ਜਲ ਨਾਲ ਥੋੜ੍ਹੀ ਮਿਲਾ ਸਕਦੇ ਹਾਂ। ਨਹਿਰ ਦਾ ਪਾਣੀ ਤੇ ਸਰੋਵਰ ਦਾ ਜਲ, ਇਹ ਸਾਡਾ ਭੁਲੇਖਾ। ਉੱਥੇ ਬਾਣੀ ਪੜ੍ਹ ਕੇ ਜਲ ਅੰਮ੍ਰਿਤ ਹੋ ਗਿਆ।
ਸਤਿ ਸ੍ਰੀ ਅਕਾਲ।
ਵੇਖੋ, ਸਾਡੇ ਵਾਲੇ ਗੁਰੂ ਦਾ ਖਾ ਕੇ, ਗੁਰੂ ਦੇ ਕੋਲ ਬੈਠ ਕੇ ਗੁਰੂ ਦੇ ਸਰੋਵਰ ਦੀ ਨਿੰਦਿਆ ਕਰ ਜਾਂਦੇ। ਅਸੀਂ ਆਖਦੇ ਬੱਲੇ ਬੱਲੇ ਬੜੀ ਗਿਆਨ ਦੀ ਗੱਲ ਹੈ, ਨੋ ਇਸ਼ਨਾਨ ਕਰਨਾ ਹੀ ਨਹੀਂ ਚਾਹੀਦਾ। ਇੱਕ ਪਾਸੇ ਸਾਡਾ ਇਤਿਹਾਸ ਪੜ੍ਹੋ, ਅੰਗਰੇਜ਼ਾਂ ਦੇ ਸਮੇਂ ਇਤਿਹਾਸ ਲਿਖਿਆ ਭਾਈ ਰਤਨ ਸਿੰਘ ਨੇ। ਰਤਨ ਸਿੰਘ ਉਹ ਨੇ ਭਾਈ ਮਹਿਤਾਬ ਸਿੰਘ ਦੇ ਪੋਤਰੇ, ਜਿਨ੍ਹਾਂ ਨੇ ਮੱਸੇ ਦਾ ਸਿਰ ਵੱਢਿਆ। ਉਹ ਇਤਿਹਾਸ ਲਿਖਦੇ, ਜ਼ਿਕਰ ਕਰਦੇ, ਕਹਿੰਦੇ ਕਾਜ਼ੀਆਂ ਨੇ ਆਖਿਆ ਜ਼ਕਰੀਆ ਖਾਨ ਸਿੰਘਾਂ ਨੂੰ ਖਤਮ ਕਰਨਾ ਚਾਹਣਾ ਹੈ, ਅੰਮ੍ਰਿਤ ਸਰੋਵਰ ਵਿੱਚੋਂ ਇਸ਼ਨਾਨ ਕਰਨਾ ਬੰਦ ਕਰਾ। ਜਿੰਨਾ ਚਿਰ ਇਸ਼ਨਾਨ ਕਰਦੇ ਰਹਿਣਗੇ ਮੁੱਕਣਗੇ ਨਹੀਂ। ਇਹ ਉੱਥੋਂ ਅਮਰ ਹੋ ਜਾਂਦੇ ਇਸ਼ਨਾਨ ਕਰਕੇ, ਗੁਰੂ ਦੀ ਬਾਣੀ ਪੜ੍ਹ ਕੇ। ਇਹ ਗੁਰੂ ਪਾਤਸ਼ਾਹ ਨੇ ਇਹਨਾਂ ਵਾਸਤੇ ਆਬੇ ਹਯਾਤ ਤਿਆਰ ਕੀਤਾ ਹੈ। ਕਾਜ਼ੀਆਂ ਨੇ ਉਸ ਵੇਲੇ ਇਹ ਬਚਨ ਆਖੇ ਹਨ।
ਦੇਤ ਨ ਨਾਵਨ ਅੰਮ੍ਰਿਤਸਰ ਮੋਰਾ।